ਮੀਂਹ ਤੜਕੇ ਦਾ ਖਾਸਾ ਪੈ ਰਿਹਾ ਤੇ ਆਪਾਂ ਭਾਈ ਅੱਜ ਮੌਸਮ ਠੰਡਾ ਜਿਹਾ ਦੇਖ ਕੇ ਤੇ ਆਪਾਂ ਬਠਿੰਡੇ ਨੂੰ ਖਿੱਚਤਾ ਆਪਣਾ ਹੀਰੋ ਹੋਂਡਾ। ਤੇ ਲਗਭਗ ਪਥਰਾਲੇ ਪਿੰਡ ਆਪਾਂ ਪਹੁੰਚ ਚੁੱਕੇ ਆ। ਤੇ ਵੀਡੀਓ ਤੇ ਕਲਿੱਕ ਕਰਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਤਿ ਸ੍ਰੀ ਅਕਾਲ ਕਹਿੰਦੇ ਆ ਭਾਈ ਪਿੰਡ ਪਥਰਾਲੇ ਤੋਂ, ਡੱਬਵਾਲੀ ਤੋਂ ਬਠਿੰਡਾ ਰੋਡ। ਤੇ ਸਾਫ ਸੁਥਰੀ ਗਾਲ ਗੱਪੇ ਤੋਂ ਰਹਿਤ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਆ। ਤੇ ਵੀਡੀਓ ਨੂੰ ਭਾਈ ਜਿਹੜੀ ਤੁਸੀਂ ਘਰ ਪਰਿਵਾਰ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ, ਸੁਣ ਸਕਦੇ ਹੋ। ਤੇ ਵੀਡੀਓ ਤੇ ਕਲਿੱਕ ਕਰਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਇੱਕ ਵਾਰੀ ਫੇਰ ਤੋਂ ਧੰਨਵਾਦ। ਤੇ ਵੀਡੀਓ ਨੂੰ ਅੰਤ ਤੱਕ ਲਾ ਜ਼ਰੂਰ ਦੇਖਿਓ। ਤੇ ਅੱਜ ਦਿਨਵਾਰ ਦੀ ਗੱਲ ਕਰਕੇ ਤਾਂ ਪੱਚੀ ਤਰੀਕ ਹੋ ਗਈ, ਪੱਚੀ ਅਗਸਤ, ਤੇ ਦਿਨ ਹੈਗਾ ਅੱਜ ਸੋਮਵਾਰ ਦਾ। ਹੋ ਜਾਓ ਪਰੇ। ਤੇ ਬਠਿੰਡੇ ਆਪਾਂ ਚੱਲੇ ਆ, ਜਿਹੜਾ ਆਪਣਾ ਬੈਗਾਂ ਦੇ ਕਵਰ ਕੁਵਰ ਜੇ ਸੀਗੇ, ਉਹ ਬਾਈ ਨੇ ਕਿਹਾ ਸੀ, ਕਹਿੰਦਾ ਮੈਂ ਬਣਾ ਦੂੰਗਾ, ਤੇ ਉਹਨਾਂ ਦੇ ਕਵਰ ਜੇ ਸਟਿਚ ਕਰਵਾਉਣ ਚੱਲੇ ਆ ਭਾਈ। ਤੇ ਇੱਕ ਤਾਂ ਹੋਰ ਕੰਮ ਹੈ, ਜੇ ਇੱਧਰੋਂ ਆਪਾਂ ਬਠਿੰਡੇ ਟਾਈਮ ਨਾਲ ਵਿਹਲੇ ਹੋ ਗਏ ਤਾਂ ਹੋ ਸਕਦਾ ਮਲੋਟ ਤੇ ਕਾਲੇ ਵਾਲੀ ਕੰਨੀ ਵੀ ਗੇੜਾ ਕੱਢਿਆ ਅੱਗੇ। ਇੱਥੋਂ ਰੋਡ ਥੋੜੀ ਜਿਹੀ ਖਰਾਬ ਹੈ, ਤਾਂ ਕਰਕੇ ਭਾਈ ਉਖਲ ਖੱਡਾ ਜਿਹਾ ਹੈਗਾ ਇੱਥੇ। ਤਾਂ ਸਿਟੀ ਟ੍ਰੈਫਿਕ ਬਠਿੰਡਾ ਵਾਲਿਆਂ ਨੇ ਭਾਈ ਇੱਥੇ ਜਿਹੜਾ ਹੈਗਾ ਲਾ ਰੱਖਿਆ ਬੈਰੀਕੇਡ। ਤੇ ਅੱਗੇ ਬਸ ਗੁਰਦੁਆਰਾ ਪਥਰਾਲੇ ਵਾਲਾ, ਜਿੱਥੇ ਦਸਵੀਂ ਦਾ ਭਾਰੀ ਇਕੱਠ ਹੁੰਦਾ ਦਸਵੀਂ ਦੇ ਮੇਲੇ ਤੇ, ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦਾ ਜੀ। ਤੇ ਨਾਲ ਆਪਣੇ ਕੌਣ ਜਾ ਰਿਹਾ ਅੱਜ? ਸੁਖਮਨ। ਸੁ ਹਾਂ ਸੁਖਮਨ ਪਿੰਡ ਡੱਬ ਵਾਲੀ, ਸੁਖਮਨ ਬਰਾੜ ਭਾਈ ਦੇ ਸੁੱਖੂ ਕਹਿ ਦਿੰਦੇ ਆ, ਨਿੱਕਣੇ ਮੁੰਡੇ ਦਾ ਸੁੱਖੂ ਆ। ਤੇ ਇਹ ਚੋਬਰਾ ਤੇ ਵਿਹਲਾ ਹੀ ਸੀਗਾ ਤੇ ਮੌਸਮ ਠੰਡਾ ਸੀਗਾ, ਮੈਂ ਕਿਹਾ ਨਾਲੇ ਚੱਲ ਵਧੀਆ ਵਲੌਗ ਜਿਹਾ ਬਣ ਜੂਗਾ, ਨਾਲੇ ਮਾੜਾ ਮੋਟਾ ਘੁੰਮ ਫਿਰ ਆਵਾਂਗੇ, ਨਾਲੇ ਦੋ ਚਾਰ ਕਰ ਗੱਲਾਂ ਬਾਤਾਂ ਸਾਂਝੀਆਂ ਕਰ ਲਾਂਗੇ ਤੇ ਵਧੀਆ ਇੰਜੋਏ ਜਿਹਾ ਹੋ ਜੂਗਾ। ਇਕੱਲੇ ਬੰਦੇ ਦਾ ਵੀ ਥੋੜਾ ਜਿਹਾ ਔਖਾ ਜਿਹਾ ਹੋ ਜਾਂਦਾ। ਜਾਂਦੀ ਆ ਪੀਆਰਟੀਸੀ। ਤੇ ਇਧਰ ਗੁਰਦੁਆਰਾ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ। ਬਠਿੰਡਾ ਖੱਬੇ ਹੱਥ ਤੇ ਹਨੂਮਾਨਗੜ੍ਹ ਭਾਈ ਇੱਥੋਂ ਰਹਿ ਜਾਂਦਾ ਸੱਜੇ ਹੱਥ, ਤੇ ਸਾਹਮਣੇ ਭਾਰਤਮਾਲਾ ਮੱਥੇ ਲੱਗਦੀ ਹੈਗੀ। ਆਹ ਕਿਵੇਂ ਬੰਦ ਜੇ ਕਰ ਰੱਖਿਆ, ਇੱਥੇ ਕੀ ਪੱਟੀ ਜਾਂਦੇ ਆ। ਪਥਰਾਲੇ ਵਾਲੇ ਅੱਡੇ ਦੇ ਥੱਲੇ ਬਾਪੂ ਬੈਠਾ ਭਾਈ, ਅੱਸੀ ਪਚਾਸੀ ਸਾਲ ਦੀ ਉਮਰ ਹੋਣੀ ਆ। ਤੇ ਇੱਧਰ ਚਾਰੇ ਪਾਸੇ ਹਰਿਆਲੀ ਬਹੁਤ ਵਧੀਆ। ਇਹ ਦੇਸੀ ਕਿੱਕਰਾਂ ਨੇ ਤੁਹਾਨੂੰ ਦੇਖ ਰਹੀਆਂ ਨੇ, ਇਹ ਬਹੁਤ ਘੱਟ ਰਹਿ ਗਈਆਂ ਦੇਸੀ ਕਿੱਕਰਾਂ ਤੇ ਨਿੰਮ। ਲਗਭਗ ਇਹ ਦੋ ਜ਼ਿਆਦਾ ਦਰਖਤ ਇੱਥੇ ਤੁਹਾਨੂੰ ਦਿਖ ਰਹੇ ਹੋਣਗੇ। ਤੇ ਲਗਭਗ ਦੇਸੀ ਕਿੱਕਰਾਂ ਵੀ ਤੇ ਨਿੰਮ ਵੀ ਖਤਮ ਹੋ ਗਏ, ਜਿਨ੍ਹਾਂ ਦਾ ਕਰਕੇ ਕੀ ਆ ਦੇਸੀ ਚਿੜੀਆਂ ਤੇ ਜਾਂ ਜਿਹੜੇ ਆਪਣੇ ਦੇਸੀ ਪਹਿਲਾਂ ਵਾਲੇ ਜਾਨਵਰ ਸੀਗੇ ਲਗਭਗ ਬਹੁਤ ਲੁਪਤ ਹੋ ਗਏ। ਬਾਕੀ ਅੱਜ ਮੌਸਮ ਬਹੁਤ ਹੀ ਜ਼ਿਆਦਾ ਵਧੀਆ ਤੇ ਪੂਰਾ ਆਨੰਦ ਆ ਰਿਹਾ ਹੈਗਾ। ਆ ਜਾਂਦਾ ਮੈਨੂੰ ਡਿਲੀਵਰੀ ਬੁਆਏ ਜਾਣਾ। भाई साहब और बढ़िया बढ़िया।
ਵਧੀਆ ਵਧੀਆ ਭਰਾ, ਹੋਰ?
कहाँ से?
ਮੈਂ ਗੋਨਿਆਣੇ ਤੋਂ ਯਾਰ, ਡੱਬਵਾਲੀ ਸੀਗਾ, ਡੱਬਵਾਲੀ ਗਿਆ ਸੀਗਾ।
गोनियाल तो डब वाली। क्या कर रहे हो?
ਯਾਰ ਮੈਂ ਅ, ਅੱਜ ਦੂਰ ਸੀਗੀ, ਝੰਡਾ ਚੜਾ ਕੇ ਆਇਆ ਡੱਬਵਾਲੀ।
ਡੱਬ ਵਾਲੀ ਕਾਹਦਾ ਝੰਡਾ?
ਹਾਂ, ਬਾਬਾ ਰਾਮਦੇਵ ਜੀ ਦਾ।
ਠੀਕ ਹੈ, ਵੈਸੇ ਗੋਨਿਆਣੇ ਤੋਂ।
ਹਾਂ ਹਾਂ।
ਠੀਕ ਹੈ, ਮੈਂ ਕਿਤੇ ਸਾਈਕਲ ਰਾਈਡ ਲੰਮੀ ਕਰਦੇ ਹੋ ਤੁਸੀਂ।
ਰਾਈਡ ਲੰਬੀ ਵੀ ਕਰਦੇ ਹੁੰਦੇ ਆ, ਸਾਡਾ ਪੇਜ ਹੈਗਾ ਗੋਨਿਆਣਾ ਸਾਈਕਲਿੰਗ ਕਲੱਬ।
गोनियाना साइकिलिंग क्लब, ठीक है। आ, आज वो आपके वो बठिंडा में वो था आ, साइकिलिंग का वो ड्रग के एंटी निकालना था वो आज का ही था?
वो आज नहीं है। नहीं नहीं, इकतीस तारीख है।
इकतीस तारीख है क्या?
हाँ, इकतीस तारीख।
मुझे लगा कहीं आज का है।
नहीं नहीं, इकतीस तारीख है अभी। और ठीक हो?
ठीक है ठीक है ठीक है, बढ़िया।
ਓਕੇ ਭਾਈ, ਵਧੀਆ ਵਧੀਆ ਭਰਾ।
और सब घर परिवार बढ़िया? ਅੱਗੇ ਉੜਦੀ ਭਾਫ ਤੋਂ ਲੱਗਦਾ ਵੀ ਮੀਂਹ ਖਾਸਾ ਪੈ ਰਿਹਾ ਤੇ ਦੋ ਚਿੱਤਾ ਮਨ ਹੋਇਆ ਪਿਆ, ਇੱਕ ਜੀ ਕਰਦਾ ਖੜ ਜਗੇ ਤੇ ਇੱਕ ਜੀ ਕਰਦਾ ਵਗ ਜਗੇ, ਤੇ ਤੁਰੇ ਜਾਂਦੇ ਆ ਹੌਲੀ ਹੌਲੀ ਵਗੀ ਜਾਂਦੇ ਆ। ਬਾਕੀ ਗਾਂਹ ਜਾ ਕੇ ਦੇਣੇ ਆ, ਕਿਉਂਕਿ ਇੱਕ ਵਾਰੀ ਖੇਤ ਮੈਂ ਜਾਂਦਾ ਸੀ ਉਦਣ ਵੀ ਆਹੀ ਹਾਲ ਜਾ ਸੀਗਾ, ਡਰਾਈ ਜੇ ਜਾਂਦਾ ਸੀ ਦੂਰੋਂ ਦੂਰੋਂ ਵੀ ਭਾਈ ਮੀਂਹ ਅੱਗੇ ਖਾਸਾ ਪੈ ਰਿਹਾ, ਪਰ ਉਹ ਸੀ ਗੱਲੀ ਭਾਫ ਜੀ। ਤੇ ਗੱਡੀਆਂ ਦੇ ਸ਼ੀਸ਼ੇ ਸ਼ੂਸ਼ੇ ਅਸੀਂ ਆਉਂਦੀਆਂ ਤੇ ਦੇਖ ਜਿਹੜੀਆਂ ਉਧਰੋਂ ਆ ਰਹੀਆਂ ਸੀਗੀਆਂ, ਲਗਭਗ ਸੁੱਕੇ ਜਿਹਾ ਸੀਗਾ, ਇੰਨਾ ਕੋਈ ਖਾਸ ਹੈ ਨਹੀਂ ਸੀਗਾ ਵੀ ਜਿਹੜਾ ਇੰਨਾ ਮੀਂਹ ਹੋਵੇ, ਜਿਹੜੇ ਹਿਸਾਬ ਨਾਲ ਧੁੰਦ ਜੀ ਵਰ ਰਹੀ ਹੈਗੀ, ਭਾਫ ਜੀ ਆ ਲਗਭਗ। ਬਾਕੀ ਚੱਲਦੇ ਆ ਅੱਗੇ, ਹੁਣ ਦੇਖਦੇ ਆ ਕੀ ਰੰਗ ਮਾਹੌਲ ਆ। ਅੱਜ ਮੀਂਹ ਦਾ ਐਡਵੈਂਚਰ ਕਰਾਉਣਾ ਤੁਹਾਨੂੰ ਸਾਰਿਆਂ ਨੂੰ। ਦੇਸੀ ਕਿੱਕਰਾਂ ਦੀਆਂ, ਪਹਾੜੀ ਕਿੱਕਰਾਂ ਦੀਆਂ ਡਾਹਣੀਆਂ ਜੀਆਂ ਥੱਲੇ ਨੂੰ ਲੌਂਕ ਰਹੀਆਂ ਨੇ, ਕਿਉਂਕਿ ਤੋਂ ਕਿਣਮਿਣ ਜੀ ਹੋ ਰਹੀ ਹੈ ਤੇ ਵਜਨ ਜਿਹੜਾ ਹੈਗਾ ਉਹ ਇਹਨਾਂ ਦਾ ਵੱਧ ਗਿਆ। ਕੁਛ ਡਾਹਣੀਆਂ ਵੈਸੇ ਵੀ ਇਹਨਾਂ ਦੀ ਸ਼ੇਪ ਇਹੋ ਜਿਹੀ ਹੁੰਦੀ ਆ, ਰਹਿੰਦੇ ਖੁੰਦੇ ਅੱਜ ਪੱਤੇ ਜੇ ਵੀ ਮੁਰਝਾਏ ਜੇ ਪਏ ਆ, ਥੱਲੇ ਨੂੰ ਡਿੱਗੇ ਜੇ ਪਏ ਹੈਗੇ। ਬਠਿੰਡਾ ਰੋਡ ਤੇ ਭਾਈ ਇੱਕ ਮੈਨੂੰ ਲੱਗਦਾ ਇਹ ਨਰੂਆਣਾ ਪਿੰਡ ਰਹਿ ਗਿਆ ਕਿਹੜਾ, ਇੱਥੇ ਦੇ ਇੱਕ ਆਹ ਫੈਕਟਰੀ ਸੀਗੀ, ਬੰਦ ਹੋ ਗਈ ਹੁਣ ਤਾਂ, ਪੁਰਾਣੀ ਫੈਕਟਰੀ ਸੀ। ਤੇ ਉਹਦਾ ਆਖਣਾ ਕੋਈ ਜਾਣਕਾਰੀ ਸੂਤਰਾਂ ਦੇ ਮੁਤਾਬਕ ਭਾਈ ਆਪਾਂ ਨੂੰ ਇਹ ਜਾਣਕਾਰੀ ਮਿਲੀ ਹੈ ਵੀ ਇਹ ਫੈਕਟਰੀ ਜਿਹੜੀ ਹੁੰਦੀ ਸੀਗੀ ਪਰਫਿਊਮ ਵਾਲੀ ਫੈਕਟਰੀ ਹੁੰਦੀ ਸੀ, ਜਿਹੜੇ ਆਪਾਂ ਸੈਂਟ ਸੁੰਟ ਕੇ ਛਿੜਕਦੇ ਹੈਗੇ ਉਹੀ। ਤੇ ਜਾਣਕਾਰੀ ਵਾਲੇ ਸੂਤਰ ਦੇਣ ਵਾਲੇ ਕਿਹੜੇ ਸੀ ਭਾਈ? ਆਹ ਸੂਤਰ ਸੀਗੇ, ਇਹਨਾਂ ਤੋਂ ਇਹ ਜਾਣਕਾਰੀ ਮਿਲੀ ਸੀਗੀ ਆਪਾਂ ਨੂੰ। ਪੈਸੇ ਪੂਸੇ ਖਾ ਕੇ ਟੱਪ ਕੇ ਬਾਦਲ ਦੇ ਟਾਈਮਾਂ ਦੀ ਭਾਈ ਇਹ ਫੈਕਟਰੀ ਫੂਕਟਰੀ ਸੀਗੀ ਕਹਿੰਦੇ। ਤੇ ਬਾਕੀ ਹਾਂ ਬਾਕੀ ਮੌਸਮ ਬਹੁਤ ਹੀ ਵਧੀਆ, ਸ਼ਿਮਲਾ ਸ਼ਿਮਲਾ ਸਾਰਾ ਕੁਝ ਅੱਜ ਤੱਕ ਕੁਝ ਨਹੀਂ ਗਾ, ਅੱਜ ਤਾਂ ਆਪਣਾ ਪੰਜਾਬ ਹੀ ਸ਼ਿਮਲਾ ਬਣਿਆ ਪਿਆ ਹੈਗਾ।
ਇੱਧਰ ਚੈੱਕ ਕਰੋ ਜਰਾ, ਇੱਧਰ ਚੈੱਕ ਹੈ। ਤੇ ਅੱਗੇ ਭਾਈ ਇੱਧਰਲੇ ਪਾਸੇ ਇੱਧਰ ਧੂੰਆਂ ਜਿਹਾ ਨਿਕਲ ਰਿਹਾ ਹੈਗਾ। ਇੱਥੇ ਇਹ ਹੈਗੀ ਆ ਦਾਰੂ ਵਾਲੀ ਫੈਕਟਰੀ, ਸ਼ਰਾਬ ਵਾਲੀ ਫੈਕਟਰੀ ਹੈ ਤੇ ਬਹੁਤ ਹੀ ਗੰਦੀ ਭੈੜੀ ਤੇ ਦਾਰੂ ਦੀ ਸਮੈਲ ਵੀ ਜਿਹੜੀ ਹੈਗੀ ਇੱਥੋਂ ਆਉਂਦੀ ਰਹਿੰਦੀ ਆ ਅਕਸਰ। ਭਾਵੇਂ ਕਾਸੇ ਦੇ ਵੀ ਤੁਸੀਂ ਸਫ਼ਰ ਕਰਦੇ ਹੋ, ਕਾਰ ਹੋਵੇ ਤੁਹਾਡੇ ਕੋਲੇ, ਮੋਟਰਸਾਈਕਲ ਹੋਵੇ, ਗੱਡੀ ਹੋਵੇ, ਬੱਸ ਹੋਵੇ, ਤੇ ਇਹਦੀ ਸਮੈਲ ਜਿਹੜਾ ਇਹਦਾ ਸੰਘਾਟਾ ਉਹ ਤੁਹਾਡੇ ਨੱਕ ਨੂੰ ਚੜ੍ਹਨਾ ਹੀ ਚੜ੍ਹਨਾ। ਤੇ ਪ੍ਰਦੂਸ਼ਣ ਉਹ ਵੀ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜਾ ਹੈਗਾ ਬੱਦਲਾਂ ਦੇ ਵਿੱਚ ਸਮਾ ਰਿਹਾ ਹੈਗਾ। ਬਠਿੰਡੇ ਦੇ ਵਿੱਚ ਹੋਏ ਐਂਟਰ ਤੇ ਮੀਂਹ ਨੇ ਵੀ ਉਧਰੋਂ ਮਾਰਤੀ ਭਾਈ ਐਂਟਰੀ। ਵੇਖੋ ਹੁਣ ਸਾਡੇ ਨਾਲ ਹੀ ਮਾਰੀ ਆ ਕਿ ਪਹਿਲਾਂ ਤੋਂ ਹੀ ਪੈ ਰਿਹਾ ਹੈਗਾ। ਤੇ ਇੱਧਰ ਕਣੀਆਂ ਤੇਜ਼ ਨੇ, ਮੀਂਹ ਤੇਜ਼ ਆ ਕਹਿਣ ਦਾ ਮਤਲਬ ਆ। ਤੇ ਕੈਮਰਾ ਵੀ ਧੁੰਦਲਾ ਜਿਹਾ ਹੋ ਗਿਆ ਹੁਣ ਤੇ ਛਿੱਟੇ ਜਿਹੇ ਪਈ ਜਾਂਦੇ ਆ ਉੱਤੇ। ਬਾਕੀ ਜਿੰਨੇ ਵੀ ਯਾਤਾਯਾਤ ਦੇ ਸਾਧਨਾਂ ਦੇ ਉੱਤੇ ਭਾਈ ਮੋਟਰਸਾਈਕਲ ਗੱਡੀਆਂ ਦੇ ਉੱਤੇ ਜਾਈ ਜਾਂਦੇ ਨੇ, ਜਿਆਦੇ ਮੋਟਰਸਾਈਕਲ ਵਾਲਿਆਂ ਦਾ ਹਾਲ ਤੁਸੀਂ ਦੇਖ ਸਕਦੇ ਹੋ। ਕੋਈ ਆਪਣੇ ਛਤਰੀਆਂ ਲਈ ਜਾਂਦਾ, ਇੱਧਰ ਆ ਬਾਈ ਵਰਗੇ ਜਾਂਦੇ ਛਤਰੀ ਲਈ। ਤੇ ਆਪਾਂ ਰੇਨਕੋਟ ਲੈ ਕੇ ਚੱਲੇ ਸੀ ਵੈਸੇ ਘਰੋਂ, ਪਰ ਹਜੇ ਤੀਕਰ ਆਪਾਂ ਲਿਆ ਨਹੀਂਗਾ ਕਿਉਂਕਿ ਇੰਨੀ ਕੋਈ ਜ਼ਿਆਦਾ ਲੋੜ ਨਹੀਂ ਪਈ। ਇੱਥੇ ਆ ਕੇ ਥੋੜ੍ਹੀਆਂ ਕਣੀਆਂ ਜ਼ਰੂਰ ਤੇਜ਼ ਹੋਈਆਂ ਨੇ। ਹੁਣ ਤਾਂ ਫਿਰ ਮੈਂ ਕਿਹਾ ਬਠਿੰਡੇ ਪਹੁੰਚ ਹੀ ਗਏ, ਹੁਣ ਤਾਂ ਕੀ ਲਵਾਂਗੇ। ਤੇ ਮਾੜੇ ਨਾਲ ਗਿੱਲਾ ਹੋ ਜਾਊਗਾ, ਫੇਰ ਹੁਣ ਝਾੜੀ ਝੁੜੀ ਜਾਵਾਂਗੇ ਤਾਂ ਕਰਕੇ। ਤੇ ਬਾਕੀ ਕਣੀਆਂ ਤੇਜ਼ ਆ, ਹੌਲੀ ਹੌਲੀ ਤੇਜ਼ ਹੋਰ ਹੁੰਦੀਆਂ ਜਾਂਦੀਆਂ ਹਨਾ ਸੁੱਖੂ ਹੈ। ਦੇਖੀ ਬਾਬਾ, ਬਾਬਾ ਇੱਧਰ, ਬਾਬਾ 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 ਥੱਲੇ ਆਏਗਾ, ਬਾਬਾ ਬਾਬਾ ਭਾਈ ਰੌਂਗ ਸਾਈਡ ਦੇਖੀ ਜਾਂਦਾ ਸੀਗਾ। ਬਾਬੇ ਦਾ ਹੱਕ ਤੇ ਇੱਧਰ ਦੇਖਣਾ ਤੇ ਬਾਬੇ ਦਾ ਥੱਲੇ ਆ ਜਾਣਾ ਸੀਗਾ। ਇਹ ਤਾਂ ਖੜੀ ਗਈ, ਖੁੱਲ ਗਈ। ਲਓ ਭਾਈ ਸਾਹਿਬ ਜੀ, ਆਪਾਂ ਨੂੰ ਮਿਲ ਗਈ ਛਤਰੀ। ਛਤਰੀ ਕਿੱਥੋਂ ਮਿਲੀ? ਟੈਟੂ ਸਟੂਡੀਓ ਵਾਲਿਆਂ ਦੇ। ਮੀਂਹ ਖਾਸਾ ਵੱਧ ਗਿਆ ਸੀ ਤੇ ਮੈਂ ਕਿਹਾ ਚੱਲ ਰੇਨਕੋਟ ਤਾਂ ਹੁਣ ਕਿੱਧਰ ਖੋਲਾਂਗੇ, ਤੇ ਇਹਨਾਂ ਕੋਲੇ ਉਹ ਵੀ ਪੈਸੇ ਦੋ ਮਿੰਟ ਖੜੇ ਸੀ ਇਸ ਤਾਂ। ਮੈਂ ਕਿਹਾ ਚੱਲ ਇਹਦੇ ਟੈਟੂ ਟੂਟੂ ਇਹ ਕਹਿੰਦਾ ਬਣਵਾ ਲਾਂਗੇ। ਤੇ ਫਿਰ ਟੈਟੂ ਵਾਲਾ ਕੰਮ ਤਾਂ ਹਜੇ ਬਾਬੇ ਬੈਠੇ ਸੀਗੇ ਅੰਦਰ, ਮੈਂ ਕਿਹਾ ਚੱਲ ਉਹਨੇ ਆਪਾਂ ਆਪਦਾ ਕੰਮ ਕਰਿਆ ਅੱਗੇ। ਤੇ ਛਤਰੀ ਲੈ ਲਈ ਇਹਨਾਂ ਤੋਂ। ਮੋਟਰਸਾਈਕਲ ਤੂੰ ਤੁਰੇਂਗਾ ਕਿ ਮੈਂ ਹੀ ਤੁਰਾਂ? ਚੱਲ ਬਈ ਹੋਂਡਾ ਸਾਹਿਬ। ਆਏ ਓਏ, ਕਣੀਆਂ ਖਾਸੀਆਂ ਨੇ, ਸਾਰਾ ਜਲਥਲ ਜਲਥਲ ਹੀ ਹੋਈ ਪਈ ਹੈਗੀ। ਇਧਰਲੇ ਪਾਸੇ ਕਿਹੜੀਆਂ ਬੱਤੀਆਂ ਵੱਜਦੀਆਂ? ਇਹ ਪਹਿਲੀਆਂ ਬੱਤੀਆਂ ਵੱਜਦੀਆਂ ਭਾਈ ਜਦੋਂ ਫੱਟੀ ਚੌਂਕ ਤੋਰੇ ਨੂੰ ਆਉਂਦੇ ਆਪਾਂ।
ਐਸ ਲੋਡ ਕਰ ਲਿਆ ਬਈ ਕੰਮ ਯਾਰ। ਉਹ ਬਾਲਾ ਬਾਲਾ ਬਾਲੀ ਨੀਵੀਂ ਨਾ ਕਰ ਛਤਰੀ ਜੀ, ਮੈਨੂੰ ਮੂਹਰੇ ਨਹੀਂ ਦੀਂਦਾ ਕੁਛ।
ਮੀਂਹ ਵੱਧ ਗਿਆ ਮਿੱਤਰੋ।
ਤੇ ਮੀਂਹ ਵੱਧ ਗਿਆ ਖਾਸਾ, ਬੱਤੀਆਂ ਹੋ ਗਈਆਂ, ਬੱਤੀਆਂ ਹੋ ਗਈਆਂ ਹਰੀਆਂ ਤੇ ਮਿੰਟ ਰਹਿ ਗਏ ਸਕਿੰਟ ਪੰਜ। ਚੱਲ ਹੁਣ ਟੱਪ ਹੀ ਜਾਣ ਦੇ, ਅਗਲੀਆਂ ਬੱਤੀਆਂ ਵੇਲੇ ਟੱਪਾਂਗੇ ਆਪਾਂ। ਪੀ ਆਰ ਟੀ ਸੀ
ਮੀਂਹ ਲੈ ਪਿਆ ਫੁੱਲ ਦੱਬ ਕੇ।
ਤੇ ਸੁੱਖੂ ਦੇ ਭਾਈ ਵਾਲ ਬੂਲ ਹੋ ਗਏ ਪੂਰੇ ਗਿੱਲੇ ਸਿੱਲੇ, ਤੇ ਕਿੱਟ ਰੱਖ ਲਈ ਆਪਾਂ ਵਿਚਾਲੇ, ਤੇ ਰੇਨਕੋਟ ਆਪਾਂ ਕੱਢਿਆ ਨਹੀਂ ਹਜੇ ਤੱਕ। ਪੰਜਾਹ ਸਕਿੰਟ ਤੋਂ ਬਾਅਦ ਹੀ ਹੁਣ ਤੁਰਿਆ ਜਾਊਗਾ। ਤੇ ਮੌਸਮ ਅੱਜ ਖਾਸਾ ਖਰਾਬ ਹੋ ਗਿਆ। ਬਠਿੰਡੇ ਤੋਂ ਪਿੱਛੇ ਸਾਰਾ ਲਗਭਗ ਆਪਣਾ ਵਧੀਆ ਰਿਹਾ ਆਉਣ ਦਾ। ਬਾਪੂ ਵੀ ਜਾਂਦਾ ਛਤਰੀ ਲਈ। ਆ ਇੱਥੇ ਕਣੀਆਂ ਜੀਆਂ ਖਾਸੀਆਂ ਤੇਜ਼ ਹੋਊਗੀਆਂ।
ਮੋੜ ਤੋਂ ਟੋਪੀ ਚੱਲ ਗਿਆ।
ਬੰਦਾ ਅੱਜ ਹੀ ਲੈਣਾ ਇੱਕ ਵਾਰੀ ਆਪਾਂ ਨੂੰ।
ਹੂੰ।
ਸਮਾਂ ਇਸ ਵਕਤ ਇੱਕ ਕੁ ਵੇਲੇ ਦਾ ਹੋ ਗਿਆ ਤੇ ਆਪਾਂ ਬਾਈ ਵਰਗਿਆਂ ਕੋਲੇ ਆਏ ਸੀਗੇ ਆ ਬਾਈਕਾਂ ਦੇ ਕਵਰ ਜੇ ਬਣਵਾਉਣ, ਤੇ ਰੰਗ ਬਾਈ ਵਰਗਿਆਂ ਨੇ ਬਹੁਤ ਭੜਕੀਲਾ ਜਿਹਾ ਤੇ ਵਧੀਆ ਜਿਹਾ ਦੇਤਾ। ਇਹ ਮੰਨ ਕੇ ਚੱਲ ਸਾਈਕਲ ਦੇ ਉੱਤੇ ਜੇ ਕਈ ਵਾਰੀ ਆਪਣੇ ਮੀਂਹ ਕਣੀ ਦੇ ਵਿੱਚ ਆਪਾਂ ਸਫ਼ਰ ਕਰਾਂਗੇ ਤੇ ਬਾਈਕਾਂ ਦੇ ਉੱਤੇ ਦਿੱਤੇ ਹੋਣਗੇ ਤਾਂ ਦੂਰੋਂ ਆਪਣਾ ਪਤਾ ਵੀ ਲੱਗ ਜਾਇਆ ਕਰੂਗਾ ਵੀ ਭਾਈ ਅੱਗੇ ਜਾਂਦੇ ਆ। ਸਪੈਸ਼ਲ ਤਿਆਰ ਕਰਕੇ ਦੇਈ ਜਾਂਦੇ ਬਾਈ ਵਰਗੇ। ਹਾਂਜੀ, ਨਹੀਂ ਜੀ ਨਹੀਂ। ਹਾਂ, ਗਲੀਆਂ ਦੇ ਵਿੱਚ ਖੜਾ ਪਾਣੀ ਦੇ ਕੇ ਜੱਜਮੈਂਟ ਲਾ ਸਕਦੇ ਹੋ ਤੇ ਮੀਂਹ ਕਿੰਨਾ। ਤੇ ਆਪਾਂ ਇਹ ਹਰਿਆਲੀ ਦੇ ਵਿੱਚ ਕਿੱਥੇ ਖੜੇ ਆ? ਆਪਾਂ ਐਸ ਬੀ ਵਾਲਿਆਂ ਦੇ ਭਾਈ ਜਿਹੜਾ ਕਿੱਕਰ ਬਾਜ਼ਾਰ ਦੇ ਵਿੱਚ ਸ਼ਾਪ ਹੈਗੀ, ਉਹਨਾਂ ਦੇ ਆਏ ਸੀਗੇ ਬਾਈਕਾਂ ਦੇ ਉਹ ਕਰਵਾਉਣ ਸਟਿਚ ਜੇ, ਉਹ ਬਾਈ ਵਰਗੇ ਕਰੀ ਜਾਂਦੇ ਸੀਗੇ ਤੇ ਆਪਾਂ ਉਹਨੇ ਮੌਸਮ ਦਾ ਜਿਹੜਾ ਸੀਗਾ ਉਹ ਆਨੰਦ ਉਠਾ ਰਹੇ ਸੀਗੇ। ਸੁੱਖੂ ਕਹਿੰਦਾ ਮੌਸਮ ਦਾ ਲੁਤਫ ਉਠਾਉਂਦੇ ਆ ਬਾਹਰ ਜਾ ਕੇ, ਤੇ ਕਣੀਆਂ ਲਗਭਗ ਹਟ ਗਈਆਂ, ਨਹੀਂ ਦੇਖਦੇ ਆ ਉਹਨੇ ਆਪਾਂ ਜਿਹੜਾ ਹੋਰ ਆਪਣਾ ਕੰਮ ਧੰਦਾ ਹੈਗਾ ਇੱਕ ਦੋ ਉਹ ਨਿਬੇੜ ਕੇ ਆਉਂਦੇ ਹੈਗੇ। ਹੁਣ ਤਾਂ ਹਟ ਗਈਆਂ, ਹੁਣ ਤਾਂ ਚੱਲ ਗਏ ਯਾਰ ਹਨਾ।
ਚਲੋ ਕੰਮ ਦੇਖ ਲਿਆ ਆਪਣਾ।
ਤੇ ਕਲਰ ਬਾਕੀ ਜਿਹੜਾ ਮੈਂ ਤੁਹਾਨੂੰ ਅੱਗੇ ਪਹਿਲਾਂ ਦਿਖਾ ਚੁੱਕਿਆ ਸੀਗਾ, ਕਲਰ ਆਪਾਂ ਭੜਕੀਲਾ ਜਿਹਾ ਲੈ ਲਿਆ ਤਾਂ ਕਿ ਉਹ ਦਿੱਕਤ ਨਾ ਆਵੇ। ਤੇ ਹੁਣ ਬਸ ਚੱਕਰ ਜਿਹੜਾ ਹੈਗਾ ਬਾਈ ਵਰਗੇ ਵਿੱਚ ਸਟਿਚਿੰਗ ਕਰ ਰਹੇ ਆ। ਮੈਨੂੰ ਇਹ ਆ ਵੀ ਉਹਦੇ ਵਿੱਚ ਦੀ ਪਾਣੀ ਨਾ ਟੱਪ ਜੇ, ਬਾਈ ਵਰਗੇ ਕਹਿੰਦੇ ਨਹੀਂ ਟੱਪਦਾ। ਉਹਦਾ ਦੇਖੋ ਹੁਣ ਕੀ ਸਿਸਟਮ ਬਣੂਗਾ।
ਪਾਣੀ ਦੇਖਦੇ ਹਾਂ ਚਲੋ ਬਾਈ।
ਲਓ ਜੀ, ਕਵਰ ਬਣ ਕੇ ਹੋ ਗਿਆ ਰੈਡੀ। ਕਈ ਵਾਰੀ ਬਾਪੂ ਵਾਂਗੂ ਦੁਨੀਆ ਤੇ ਪਰਖ ਜਾਇਆ ਜਾਂਦਾ, ਪਰ ਹਰ ਵਾਰੀ ਮੈਂ ਤੇਰੇ ਵਾਂਗੂ ਤਰਸ ਜਾਇਆ ਜਾਂਦਾ।
ਠੀਕ ਹੈ, ਠੀਕ ਹੈ। ਹੈ ਇਹ ਗਈ ਹੈ ਚੜਾ ਇੱਕ ਇੱਕ ਤਰਫ ਜਾ ਭਾਈ। ਹੁਣ ਦੇਖ ਤੇਰਾ ਕਿੱਥੇ ਚੜ ਗਈ।
पॉकेट में फिर सामान डालोगे, फिर खुलूगा ना।
ਹੂੰ ਹੂੰ
ਆ ਲੈ ਯਾਰ, ਲਾ ਮੋਟੇ ਟੰਗ ਤੋਂ ਤੱਕ
ਹੂੰ
ਉਹ ਆਪ ਹੀ।
ਬਣਾ ਲਈ। ਲਓ ਜੀ, ਲੈ ਟੰਗ ਲਾ ਹੁਣ, ਟੰਗ ਕੇ ਬਹੁਤ ਆਉਣਾ, ਸਹੀ ਹੈ।
ਅਭੀ ਆਪ ਖੁੱਲੂਗਾ ਪਾਕਟ ਵਿੱਚ ਸਮਾਂ।
ਹੂੰ
अब आया साइकिल ਤੇ ਰੱਖਣਾ ਹੈ। ਇਹ ਮੈਂ ਜ਼ਿਆਦਾ ਹੀ ਉੱਪਰ ਬੱਕਲ ਇਹਦਾ ਟੁੱਟ ਜਾਂਦਾ ਹੈ। ਇਹਦੇ ਖੁੱਲਾ ਇਹ ਕਰਕੇ ਪੋਕਟ ਤੇ ਸਮਾਨ ਆਊਗਾ ਹੈ।
ਹੂੰ
ਜਬ ਇਹ ਪੋਕਟ ਤੇ ਸਮਾਨ ਰੱਖੋਗੇ ਨਾ, ਐ ਹੋ ਜਾਊਗਾ, ਪਾਣੀ ਮਿੰਟ ਤੇ ਜਾਊਗਾ ਥੱਲੇ।
ਉਹ ਮੋਟਰਸਾਈਕਲ ਨੇੜੇ ਤਾਂ ਨਹੀਂ ਆਉਣਾ। ਤੂੰ ਐਂ ਕਰ, ਉਧਰ ਵੀ ਦਿੱਕਤ ਆ ਨਾ ਤੇ ਨਾ ਭਰਾ ਕੇ ਖੜ ਗਿਆ ਤੂੰ। ਛੋਟਾ ਹੀ ਸੀ ਚੜਾਈ ਜਦੋਂ ਐਵੇਂ ਹੋ। ਕੁਲਚੇ ਛੋਲੇ ਤੇ ਕਿੱਕਰ ਬਾਜ਼ਾਰ ਦੇ ਨਾਲ ਹੀ ਭਾਈ ਇੱਧਰਲੇ ਪਾਸੇ ਆਪਾਂ ਆ ਗਏ। ਲਿਆਓ ਜੀ ਭਰਾ, ਰੱਖ ਲੈ, ਖਾ ਲਾ। ਮੈਂ ਇੱਥੇ ਕੀ ਵਿਚਾਲੇ ਰੱਖਦੇ ਆ ਇੱਥੇ ਆ, ਇੱਧਰਲੇ ਪਾਸੇ ਇੱਧਰ ਆ ਯਾਰ। ਹੂੰ ਮਾੜਾ ਉਰੇ ਨੂੰ ਖਿੱਚੇ ਨੂੰ, ਦੋਵੇਂ ਪਾਸੇ ਲੱਤਾਂ ਕਰਕੇ ਬਹਿੰਦੇ ਆ।
ਉਹ ਭਾਵੇਂ ਕੈਂਪਰ।
ਖੱਟਾ ਮਿੱਠਾ ਕਰਾਰਾ ਨਮਕੀਨ ਸਾਰਾ ਕਰ ਦਿਓ ਜੀ, ਕੋਈ ਕੱਚ ਰਵੇ ਨਾ ਕਿਸੇ ਪਾਸੇ। ਲਿਆਓ ਲਿਆਓ ਲਿਆਓ, ਲੈ ਤੇਰਾ ਗੁੱਡਾ ਰੜੀ ਜਾਂਦਾ।
ਲੈ
ਆ ਚੱਕੋ ਜੀ, ਆ ਗਏ ਆਪਣੇ ਛੋਲੇ ਭਟੂਰੇ ਹੈ। ਬਹੁਤ ਵਧੀਆ ਬਣਾਉਂਦੇ ਆ ਬਾਈ ਵਰਗਿਆਂ ਕੋਲ, ਇੱਕ ਦੋ ਵਾਰੀ ਪਹਿਲਾਂ ਖਾ ਕੇ ਗਏ ਆ ਅਸੀਂ। ਲਾਲ ਮਿਰਚ ਇੱਧਰ ਕੁੱਟੀ ਜਾਂਦੇ ਜੀ ਢੋਲ, ਤੇ ਆਪਾਂ ਖੜੇ ਆ ਇਸ ਟਾਈਮ ਮੱਛੀ ਮਾਰਕੀਟ। ਤੇ ਢੋਲ ਕੁੱਟਣ ਦਾ ਕੀ ਕਾਰਨ ਹੈ? ਤੇ ਆ ਅੰਕਲ ਦੀ ਦੁਕਾਨ ਆ ਭਾਈ ਇੱਧਰ, ਉਹ ਪਰਲੇ ਪਾਸੇ ਖੜਾ ਹੈਗਾ, ਲੱਡੂ ਵੰਡੀ ਜਾਂਦਾ। ਤੇ ਇਹਨਾਂ ਕੋਲੋਂ ਕਿਸੇ ਨੇ ਲਾਟਰੀ ਲਵਾਈ ਸੀਗੀ ਤੇ ਉਹਨਾਂ ਦੀ ਲਾਟਰੀ ਨਿਕਲੀ ਅੱਜ। ਕਿੰਨੇ ਲੱਖ ਦੀ ਨਿਕਲੀ ਆ?
ਅਠਾਰਾਂ ਅਠਾਰਾਂ ਅਠਾਰਾਂ।
ਹੈ ਅਠਾਰਾਂ ਲੱਖ ਦੀ ਲਾਟਰੀ ਨਿਕਲੀ ਹੈ। ਤੇ ਭਾਈ ਕੋਈ ਵਿੱਚੋਂ ਕਮਿਸ਼ਨ ਬੇਸ ਤੇ ਮੰਨ ਕੇ ਚਲੋ ਲੱਖ ਰੁਪਈਆ, ਕੋਈ ਅੱਸੀ ਹਜ਼ਾਰ, ਕੋਈ ਇਦਾਂ ਦਾ ਕੁਝ ਹੋਣਾ ਇਹਨਾਂ ਸਿਸਟਮ ਇਹਨਾਂ ਦਾ। ਤੇ ਉਹ ਜਿਹੜਾ ਹੈਗਾ ਇਹਨਾਂ ਨੂੰ ਵੀ ਮਿਲਣਾ ਗਾ ਅੰਕਲ ਨੂੰ, ਤੇ ਜਿਹਦੀ ਖੁਸ਼ੀ ਦੇ ਵਿੱਚ ਢੋਲ ਕੁੱਟੇ ਜਾ ਰਹੇ ਨੇ। ਤੇ ਲਾਟਰੀ ਵਾਲੀ ਕੀ ਨਾਮ ਤੋਂ ਦੁਕਾਨ ਦੁਕਾਨ ਆਪਾਂ ਦੇਖਦੇ ਹਾਂ ਚੱਲ ਅੱਗੇ।
ਹਾਂ, ਉਹ
ਕੀ ਨਾਮ ਤੋਂ ਬਾਈ ਯਾਰ ਦੁਕਾਨ ਆਪਣੇ ਇੱਥੇ ਲਾਟਰੀ ਲੂਟਰੀ ਭਰਦੇ ਤੁਸੀਂ?
ਪੱਪੂ ਸੈਣੀ, ਪੱਪੂ ਸੈਣੀ।
ਪੱਪੂ ਸੈਣੀ ਹੈਗਾ ਕੋਈ ਇੱਥੇ ਤੁਹਾਡੇ? ਹੈਗਾ ਕੋਈ ਨਾਮ ਨੂੰ ਲਿਖਿਆ ਹੋਵੇ ਇੱਥੇ?
ਹਾਂਜੀ, ਬਾਹਰ ਦੇਖੋ, ਅੰਦਰ ਬਾਹਰ ਬੋਰਡ ਲੱਗਿਆ ਪੂਰਾ ਬੋਰਡ ਲੱਗਿਆ।
ਅੱਛਾ, ਮਾੜਾ ਦਿਖਾ ਕੇ ਆਈ ਇੱਧਰੋਂ, ਫੜੀ ਫੋਨ ਜਾ, ਨਾਲੇ ਨੰਬਰ ਆ ਜਾਊਗਾ ਇੱਥੇ।
ਹਾਂ, ਇਸ ਵਾਰ ਇੱਕ ਵਜੇ ਵਾਲੀ ਤੋਂ
ਇਹਨਾਂ ਕੋਲੋਂ ਭਰੀ ਸੀ ਭਾਈ ਲਾਟਰੀ ਤੇ ਕਿੰਨੇ ਲੱਖ ਦੀ ਨਿਕਲੀ ਹੈ ਜੀ?
ਅਠਾਰਾਂ ਲੱਖ ਰੁਪਏ, ਦੋ ਸੌ ਪ੍ਰਾਈਜ਼ ਲੱਗੇ, ਨੌ ਨੌ ਹਜ਼ਾਰ ਦੇ ਦੋ ਸੌ ਪ੍ਰਾਈਜ਼ ਲੱਗੇ ਆ, ਨੌ ਨੌ ਹਜ਼ਾਰ।
ਠੀਕ ਹੈ, ਅਠਾਰਾਂ ਲੱਖ ਦੀ। ਤੇ ਆਹ ਬਾਈ ਕੋਲੋਂ ਭਰੀ ਸੀ, ਆ ਬਾਈ ਦੀ ਦੁਕਾਨ ਹੈ ਜਿਹੜਾ ਲਾਟਰੀਆਂ ਲੂਟਰੀਆਂ ਭਰਾਉਂਦਾ ਬਾਈ।
ਬੂਟੀਆਂ ਲੈ ਗਿਆ ਸੀ ਬਾਈ। ਦੋ ਸੌ ਟਿਕਟਾਂ, ਇੱਕੋ ਨੰਬਰ ਦੇ ਦੋ ਸੌ ਟਿਕਟਾਂ ਹੁੰਦੀਆਂ, ਬਾਰਾਂ ਸੌ ਰੁਪਏ ਦੀ ਬੁੱਕ ਸੀ।
ਚੱਲ ਬਾਈ ਵਧਾਈਆਂ ਵੀਰੇ।
ਧੰਨਵਾਦ।
ਆਪਣੇ ਉਹਨੂੰ ਪੁੱਛ ਲੈ ਯਾਰ ਮਾਇਕ ਮੂਕ ਜੇ ਕਦੋਂ ਕਹਾਉਣਗੇ।
ਹੁੰਦੀਆਂ ਟਾਈਮ ਤੋਂ ਲੱਦ ਲੱਦ।
ਸਟੂਡੈਂਟ ਹੋਈ ਜਾਂਦੇ ਤੰਗ, ਭਿੱਜੇ ਫਿਰਦੇ ਆ ਭਾਈ ਮੀਂਹ ਦੇ ਵਿੱਚ। ਤੇ ਆਪਣਾ ਵੀ ਇਹੋ ਜਿਹਾ ਕੁਝ ਹਾਲ ਹੈਗਾ, ਮੀਂਹ ਖਾਸਾ ਤੇਜ਼ ਹੋ ਗਿਆ ਸੀਗਾ, ਖਾਸੇ ਟਾਈਮ ਦੇ ਮੀਂਹ ਦੇ ਵਿੱਚ ਹੀ ਸਫ਼ਰ ਕਰ ਰਹੇ ਆਂਗੇ। ਹੁਣ ਇਸ ਟਾਈਮ ਅਜੀਤ ਰੋਡ ਵਾਲੇ ਛਤਰੀ ਦਾ ਵੀ ਕੋਈ ਫਾਇਦਾ ਨਹੀਂਗਾ, ਮਾੜਾ ਮੋਟਾ ਬਸ ਇੰਨਾ ਵੀ ਮੂੰਹ ਤੇ ਅੱਖਾਂ ਤੇ ਕਣੀਆਂ ਨਹੀਂ ਵੱਜਦੀਆਂ, ਬਾਕੀ ਲਗਭਗ ਸਾਰੇ ਭਿੱਜੇ ਹੋਏ ਹੈਗੇ। ਲੱਤਾਂ ਤੇ ਮੰਨ ਕੇ ਮੂੰਹ ਮੂੰਹ ਤੋਂ ਥੱਲੜਾ ਫੇਰ ਸਾਰਾ ਆਪਣਾ ਬਾਡੀ ਜਿਹੜੀ ਹੈਗੀ ਆ ਭਿੱਜੀ ਹੋਈ ਹੈਗੀ। ਤੇ ਅਜੀਤ ਰੋਡ ਫੁੱਲ ਭਰਿਆ ਪਿਆ ਇਸ ਟਾਈਮ। ਇਹੋ ਜਿਹਾ ਕੁਝ ਰੰਗ ਮਾਹੌਲ ਹੈ ਸ਼ਹਿਰ ਬਠਿੰਡੇ ਦਾ, ਬਠਿੰਡੇ ਸ਼ਹਿਰ ਦੀ ਅਜੀਤ ਰੋਡ ਜਿਹਦੇ ਉੱਤੇ ਇਸ ਟਾਈਮ ਆਪਾਂ ਜਾ ਰਹੇ ਹਾਂ। ਤੇ ਛਤਰੀ ਵੀ ਐਂ ਚੋਈ ਜਾਂਦੀ ਹੈ।
ਚੱਲ ਲੈ ਬਈ ਮਿੱਤਰੋ, ਆ ਛਤਰੀ ਨੇ ਆਪਾਂ ਨੂੰ ਚਲੋ ਠੀਕ ਆ ਜਿੰਨਾ ਕੁ ਵੀ ਸਾਥ ਦਿੱਤਾ ਬਹੁਤ ਸੀਗਾ। ਤੇ ਇਹ ਹੁਣ ਆਪਾਂ ਇਹਨਾਂ ਨੂੰ ਫੜਾਉਣੀ ਸੀ ਤੇ ਬਾਈ ਭਰ ਕੇ ਆ ਲੌਕ ਲਾ ਕੇ ਟੱਪ ਗਏ। ਤੇ ਇਹਨੂੰ ਆਪਾਂ ਇੱਥੇ ਟੰਗ ਦਿੰਨੇ ਆ। ਆ ਜਦੋਂ ਆਏ ਬਾਈ ਵਰਗੇ ਇੱਥੇ ਟੰਗੀ ਸੁੱਕੂ ਤੇਰਾ ਕੱਦ ਲੰਮਾ, ਉਹਦੇ ਨਾਲ ਉਹ ਗਾਂਹ ਟੰਗ ਦੇ ਉੱਤੇ ਉਹ ਪਤਲੀ ਕਿੱਲੀ ਨਾਲ, ਆਪ ਹੀ ਇੱਥੋਂ ਆ ਕੇ ਲਾ ਲੈਣਗੇ ਆਪਦੀ। ਓਕੇ ਦੀ ਰਿਪੋਰਟ ਨਾ। ਲੈ ਬਾਈ ਮਿੱਤਰਾ, ਚੱਲ ਚੱਲ ਗਏ ਹੁਣ ਡੱਬ ਵਾਲੀ ਨੂੰ ਹੋ ਗਏ ਬਾਟ ਨੇੜੇ ਕਰਕੇ। ਟਾਈਮ ਕਿੰਨੇ ਵੱਜ ਗਏ? ਪੰਜ ਵੱਜ ਗਏ ਕਿ ਚਾਰ? ਸਾਢੇ ਚਾਰ ਦਾ ਟਾਈਮ ਆ ਜੀ ਇਸ ਟਾਈਮ। ਸਮਾਂ ਇਸ ਵਕਤ ਸਵਾ ਕੇ ਪੰਜ ਵੇਲੇ ਦਾ ਤੇ ਆਪਾਂ ਬਾਈ ਕਾਫੀ ਟਾਈਮ ਦੇ ਪਿੱਛੇ ਖੜੇ ਫੋਟੋ ਸ਼ੂਟ ਕਰੀ ਜਾਂਦੇ ਸੀਗੇ। ਤੇ ਆ ਬਾਈ ਇੱਕ ਸਾਨੂੰ ਬਾਬਾ ਟੱਕਰਿਆ ਸੀਗਾ, ਉਹਨੇ ਸਾਡੇ ਨਾਲ ਜਾਣਾ ਸੀਗਾ, ਉਹ ਜਾਂਦਾ ਸਾਈਕਲ ਤੇ। ਤੇ
बाबा ने अभी आवाज जल्दी निकाली।
ਬਾਬੇ ਨੇ ਅਧਿਆ ਕੱਢ ਲਏ ਭਾਈ, ਬਾਬਾ ਵੀ ਪੈਗ ਪੁੱਗ ਦਾ ਸ਼ੌਕੀਨ ਸੀਗਾ, ਲਾਉਂਦਾ ਫਿਰਦਾ ਸੀਗਾ ਤੇ ਉਹ ਸਾਈਕਲ ਤੇ ਸੀ। ਤੇ ਦੂਜੀ ਗੱਲ ਆ ਬਾਈ ਆਪਾਂ ਨੂੰ ਟੱਕਰਿਆ ਸੀਗਾ, ਇਹ ਕਹਿੰਦਾ ਯਾਰ ਤੁਹਾਨੂੰ ਟਾਈਮ ਵਾਹਵਾ ਲੱਗ ਜੂ ਫੋਟੋ ਸ਼ੂਟ ਕਰਨ ਤੇ। ਪਹਿਲਾਂ ਸੀਗਾ ਵੀ ਚੜਾਲ ਚੱਲਾਂਗੇ, ਫਿਰ ਇਹ ਤੁਰ ਕੇ ਹੋ ਗਿਆ ਸੀਗਾ ਤੇ ਹੁਣ ਉਸ ਤੋਂ ਬਾਅਦ ਭਾਈ ਇਹਨੂੰ ਰਾਹ 'ਚੋਂ ਅਸੀਂ ਚੜਾ ਲਿਆ। ਤੇ ਵੀਡੀਓ ਪਹਿਲਾਂ ਬਣਾਈ ਸੀ, ਉਹ ਸਲੋ ਮੋਸ਼ਨ ਤੇ ਬਣ ਗਈ ਸੀ, ਤਾਂ ਕਰਕੇ ਉਹ ਡਿਲੀਟ ਕਰਕੇ ਹੁਣ ਦੁਬਾਰੇ ਤੁਹਾਨੂੰ ਇਹ ਗੱਲਾਂ ਚੀਜ਼ਾਂ ਜਿਹੜੀਆਂ ਹੈਗੀਆਂ ਦੱਸ ਰਹੇ ਆ। ਤੇ ਬਾਬਾ ਜਾਂਦਾ ਸੀ, ਹੌਲੀ ਕਰੀ ਮਾੜਾ ਬਾਬੇ ਕੋਲੇ। ਆਓ ਬਾਬਾ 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 ਬਾਬਾ, ਚੱਲ ਚੰਗਾ ਬਾਬਾ ਫਿਰ ਚੱਲਦੇ ਆ, ਠੀਕ ਆ, ਹੱਥ ਚੱਕ ਦੇ। ਇਹ ਹੁੰਦਾ ਬਾਈ ਪੰਜਾਬ ਦਾ ਰੌਣਕ ਮੇਲਾ ਜਿਹੜਾ ਕਿਤੇ ਹੋਰ ਨਹੀਂ ਮਿਲਦਾ ਹੈ। ਤੇ ਬਾਕੀ ਬਾਈ ਨੇ ਉਹ ਭੱਠੇ ਤੇ ਜਾਣਾਗਾ, ਐਸ ਭੱਠੇ ਤੇ ਜਾਣਾ।
हमें भाई ने हम जाने तो हमें इस पे नहीं, हम आगे भाई एक यहाँ कमरे कमरा ले रखा है, उससे हम मिले आ रहे, फिर हम वापस ले आए।
ਓਕੇ ਓਕੇ ਓਕੇ, ਠੀਕ ਹੈ ਠੀਕ ਹੈ ਠੀਕ ਹੈ। ਹਾਂ ਚਲੋ ਬਾਕੀ ਦੀ ਗੱਲਬਾਤ ਤੁਹਾਡੇ ਨਾਲ ਫੇਰ ਸਾਂਝੀ ਕਰਦੇ ਆ ਜੀ ਮਾੜਾ ਜਿਹਾ ਅੱਗੇ ਜਾ ਕੇ। ਅਜੇ ਅੱਜ ਸਾਡਾ ਮੂਡ ਆ, ਮੌਸਮ ਵਧੀਆ ਹੈਗਾ, ਇੱਕ ਅੱਧੀ ਰੀਲ ਵੀ ਸ਼ੂਟ ਕਰ ਲਗੇ, ਬਣਾ ਲਗੇ ਵੀ ਰੀਲ ਜੀ ਮੌਸਮ ਦੇ ਹਿਸਾਬ ਨਾਲ ਵੀ ਇੱਧਰ ਪੰਜਾਬ ਦਾ ਦਿਖਾ ਦਈਏ ਆਪਾਂ। ਤੇ ਬਾਕੀ ਦੀ ਗੱਲਬਾਤ ਭਾਈ ਆਪਾਂ ਜਾ ਕੇ ਅੱਗੇ ਸਾਂਝੀ ਕਰਦੇ ਆ ਤੁਹਾਡੇ ਨਾਲ।
भाई फिलहाल ऊपर से ऊपर जाओगे?
फ्लाईओवर के नीचे से कर लेते हैं, नीचे से जाना है कोई बात, नीचे से कर लेते हैं, इसमें इसमें कौन सी बड़ी बात है।
हम हम नीचे जा रहे हैं। मैं
कोई बात, जैसा आप कहोगे वैसे ही कर लेंगे यार। आपने इतना इतनी देर वहां पे वेट की, इतना तो कर ही सकते हैं, कोई बात। ਅੱਗੇ ਪੈ ਰਹੀ ਧੁੰਦ ਜੀ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਡੱਬ ਵਾਲੀ ਕੰਨੀ ਨੂੰ ਮੀਂਹ ਜਿਹੜਾ ਹੈਗਾ ਭਾਈ ਉਹ ਤੇਜ਼ ਆ ਇੱਧਰ ਨਾਲੋਂ, ਬਠਿੰਡੇ ਨਾਲੋਂ, ਕਿਉਂਕਿ ਪਹਿਲਾਂ ਬਠਿੰਡੇ ਵਾਲੇ ਪਾਸੇ ਸੀ ਤੇ ਹੁਣ ਜਿਹੜਾ ਹੈਗਾ Hello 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 hi. ਧੁੰਦਲੀ ਹੋ ਗਈ ਤੇਰੀ ਵੀਡੀਓ ਤੇ ਕਣੀਆਂ ਜਿਹੀਆਂ ਪੈ ਗਈਆਂ ਉੱਤੇ, ਮਤਲਬ ਤਾਂ ਕਰਕੇ ਧੁੰਦਲੀ ਜਿਹੀ ਹੋ ਗਈ। ਤੇ ਗਾਂਹ ਵਾਲੇ ਪਾਸੇ ਭਾਈ ਮੀਂਹ ਜਿਹੜਾ ਹੈਗਾ ਤੇਜ਼ ਹੈਗਾ, ਕਣੀਆਂ ਜਿਹੀਆਂ ਲੈ ਪਈਆਂ, ਪਿੱਛੇ ਹੈ ਨਹੀਂ ਸੀ, ਸਾਫ਼ ਹੋ ਗਿਆ ਸੀ ਵਿੱਚ ਜੇ ਮੌਸਮ। ਤੇ ਡੱਬ ਬਠਿੰਡੇ ਤੋਂ ਹੀ ਗਿਆ ਡੱਬ ਵਾਲੀ ਨੂੰ। ਤੇ ਅੱਗੇ ਮੌਸਮ ਕੀ ਕਹਿ ਰਿਹਾ ਹੈਗਾ, ਕਿਵੇਂ ਜੇ ਕਰ ਰਿਹਾ ਹੈਗਾ?
ਖਰਾਬ ਆ ਮੌਸਮ ਅੱਗੇ ਬਹੁਤ, ਤੁਸੀਂ ਦੇਖ ਹੀ ਸਕਦੇ ਆ ਅੱਗੇ ਮਾਹੌਲ ਪੂਰਾ।
ਖਰਾਬ ਆ। ਹਾਂ, ਮਾਹੌਲ ਪੂਰਾ ਨਿੱਕੋ ਨਿੱਕੀ ਜਿਹੀ ਗਰਮਾਇਸ਼। ਮੌਸਮ ਇੰਜੋਏ, ਮੌਸਮ ਫੁੱਲ ਇੰਜੋਏ ਬ్రో, ਥੋੜਾ ਕੀ। ਤੇ ਡੱਬ ਵਾਲੀ ਦੇ ਵਿੱਚ ਮੀਂਹ ਦੀ ਮਾਤਰਾ ਬਹੁਤ ਜ਼ਿਆਦਾ ਭਾਈ, ਤੇ ਮੀਂਹ ਪੈਂਦਾ ਦੇਖ ਸਕਦੇ ਤੁਸੀਂ। ਤੇ ਡੱਬ ਵਾਲੀ ਦੇ ਵਿੱਚ ਤਾਂ ਹਜੇ ਤਾਂ ਇਧਰਲੇ ਪਾਸੇ ਇੱਕ ਤਾਂ ਇੱਥੇ ਦੇ ਪਾਣੀ ਆ ਵੱਧ ਖੜਦਾ ਆਪਣੇ ਇੱਕ ਉਧਰ ਹਨਾ।
ਮੀਂਹ ਬਹੁਤ ਆ। ਹਾਂ, ਪਾਣੀ ਅੱਜ ਮੀਂਹ ਵੀ ਬਹੁਤ ਆ।
ਤੇ ਸਾਡਾ ਜਿਹੜਾ ਹਾਲ ਆ ਤੁਸੀਂ ਉਹ ਵੀ ਦੇਖ ਸਕਦੇ ਹੋਗੇ ਭਾਈ, ਇਹੋ ਜਿਹਾ ਕੋਈ ਹਾਲ ਜਿਹਾ ਹੋਇਆ ਪਿਆ ਹੈਗਾ। ਪਰਲਾ ਪਾਸਾ ਜਮਾਂ ਹੀ ਬੰਦ ਹੋਇਆ ਪਿਆ, ਬਾਈ ਨੂੰ ਆਉਂਦੇ ਨੂੰ ਤੁਸੀਂ ਦੇਖ ਕੇ ਜੱਜਮੈਂਟ ਲਾ ਸਕਦੇ ਹੋ।
ਬਈ ਆਉਂਦੇ ਆ ਦੇਖ,
ਆ ਲੈ ਲੈ, ਤੇ ਰੋਂਗ ਸਾਈਡ ਤਾਂ ਕਰਕੇ ਜਾਣਾ ਪੈ ਰਿਹਾ, ਜਿਹੜਾ ਇੱਧਰਲਾ ਪਾਸਾ ਉਹ ਜਮਾਂ ਹੀ ਬੰਦ ਹੋਇਆ ਪਿਆ ਹੈਗਾ, ਪਾਣੀ ਨਾਲ ਫੁੱਲ ਭਰਿਆ ਪਿਆ। ਇੱਧਰਲਾ ਪਾਸਾ ਥੋੜਾ ਉੱਚਾ, ਇੱਧਰ ਪਾਣੀ ਘੱਟ ਖੜਦਾ, ਉੱਧਰਲੇ ਪਾਸੇ ਭਾਈ ਪਾਣੀ ਨਿਕਲਦਾ ਨਹੀਂਗਾ। ਪਤਾ ਨਹੀਂ ਕੀ ਕਾਰਨ ਆ ਇਹਦਾ, ਸੀਵਰ ਸਹੀ ਨਹੀਂ ਬਣਾਏ ਜਾਂ ਰੋਡ ਨੀਵੀਆਂ ਨੇ, ਕੀ ਚੱਕਰ ਆ। ਗਾਂਹ ਤੋਂ ਫੇਰ ਉੱਚੀ ਆ ਰੋਡ, ਉੱਥੇ ਨਹੀਂ ਪਾਣੀ ਖੜਾ ਹੁੰਦਾ, ਇੱਥੇ ਇੱਥੇ ਜੇ ਇੰਨੇ ਕੁ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਖੜਾ ਹੁੰਦਾ ਹੈਗਾ। ਤੇ ਤਾਂ ਕਰਕੇ ਸਾਰੀਆਂ ਜਿਹੜੇ ਹੈਗੇ ਵਹੀਕਲ ਰੋਂਗ ਸਾਈਡ ਜਾ ਰਹੇ ਨੇ।
ਕੰਮਣੀ ਚੜਨ ਲੱਗ ਗਈ।